बस मुझे यही डर है कि कहीं प्रधानमंत्री जी गए हुए हैं, मेरे घाना गए, कहाँ गए, आ गए, आज आ जाएंगे, चलो चलो देश में welcome करेंगे उनका। पता नहीं कौन कौन से कंट्री, मग्नेशिया, गलवेशिया, तरवेशिया, पता नहीं कहाँ कहाँ जा रहे हैं। जहां 140 करोड़ बंदा रह रहा है वहां रह नहीं रहे वो। और जिस कंट्री में जा रहे हैं उनकी आबादी कितनी, 10,000, और सबसे बड़ा अवार्ड वहां का मिल गया। 10,000 तो भाई साहब जेसीबी देखने के लिए खड़ा हो जाता है यहाँ कि जेसीबी चल रही है, जेसीबी होए। ਕਿਹੜੀਆਂ ਗੱਲਾਂ ਚ ਪੈ ਗਏ ਯਾਰ ਤੁਸੀਂ।
सीएम साहब, एक थोड़ी सी क्लैरिटी।
ਚੱਲ ਬਸ ਕਰੋ ਯਾਰ ਹੁਣ। ਹੁਣ ਸਾਰੇ ਮੋਦੀ ਵਾਲੇ ਵੀ ਮੈਥੋਂ ਹੀ ਪੁੱਛੋਗੇ। ਉਹਨੇ 11 ਸਾਲ ਚ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਂ ਰੋਜ਼ ਤਿੰਨ ਕਰਦਾ।
सर, ये मुफ्त इलाज वाले पे है, 10 लाख वाली जो आप कर रहे हैं, क्या इसमें ओपीडी भी इसमें शामिल होगी?
सब कुछ होगा जी। इलाज का मतलब इलाज है, इसमें ये नहीं है कि आपका जो दिल है वो नहीं हम कवर करेंगे, फेफड़े कवर कर लेंगे, ये नहीं है इसमें। इसमें पूरा शरीर है। इसमें बुखार से लेके जुकाम से लेके खुदा ना खास्ता बड़ी कोई बीमारी हो किसी को, सारा कवर है होगा इसमें।
नहीं सर, इसमें एडमिशन कवर होगी कि ओपीडी जो हम रेगुलर दिखाने जाते हैं डॉक्टर्स के, वो भी?
मुझे लगता है सबसे पहला मरीज यही होगा। ਕਿਹੜੀਆਂ ਕੰਮਾਂ 'ਚ ਪੈ ਗਿਆ ਤੂੰ, ਕਿਉਂ ਪੁੱਛੀ ਜਾਂਦਾ ਯਾਰ? ਤੂੰ ਐ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ। ਹੈ ਚ ਆਪਦੇ ਮਾਂ-ਬਾਪ ਦਾ ਨਾਂ ਲਿਖਦੇ ਆ। ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਵੀ ਨਾਨਾ ਨਾਨੀ ਦਾ ਨਾਂ ਵੀ ਦੱਸੋ ਜੇ ਵੋਟ ਪਾਉਣੀ ਹੈ। ਹੁਣ ਸਾਡੇ ਵਾਲੇ ਤਾਂ ਪਾਕਿਸਤਾਨ ਚੋਂ ਆਏ, ਅਸੀਂ ਕਿੱਥੋਂ ਲੱਭੀਏ ਜੀ ਉੱਥੇ ਸਿਆਲਕੋਟ ਜਾ ਕੇ? ਆਪਦੇ ਘਰ ਦਾ ਕੁਝ ਪਤਾ ਨਹੀਂ, ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੈ। ਹੱਦ ਹੈ। ਮੇਰੀ ਮਾਂ ਨੇ ਵੋਟ ਪਾਉਣੀ ਆ, ਉਹ ਪਾਕਿਸਤਾਨ ਤੋਂ ਆਏ ਹੋਏ ਨੇ, ਕਿੱਥੋਂ ਲਿਆਊਗੀ ਮੇਰੀ ਮਾਂ ਉੱਥੋਂ ਪਾਕਿਸਤਾਨ? ਅੱਛਾ, ਪਾਕਿਸਤਾਨ ਨਾਲ ਸੰਬੰਧ ਖਰਾਬ ਕਰ ਰੱਖੇ ਨੇ, ਉਹ ਤਾਂ ਜਾਣ ਨਹੀਂ ਦਿੰਦੇ। ਦੱਸੋ ਸਰ ਕਰੀਏ ਕੀ ਕਰੀਏ, ਜਾਈਏ ਕਿੱਧਰ ਜਾਈਏ ਸਰ? ਵੋਟ ਹੀ ਨਹੀਂ ਪਾ ਸਕਦੇ। ਮਤਲਬ ਮੇਰੀ ਮਾਂ ਨੇ ਜੇ ਵੋਟ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮੰਗਵਾਉਣੇ ਪੈਣਗੇ। ਪਾਕਿਸਤਾਨ ਜਾਣ ਨਹੀਂ ਦਿੰਦੇ ਜੀ, ਕਹਿੰਦੇ ਪਾਕਿਸਤਾਨ ਦਾ ਸੰਬੰਧ ਖਰਾਬ ਨੇ, ਤੁਸੀਂ ਤਾਂ ਪਾਕਿਸਤਾਨੀ ਹੋ ਗਏ, ਤੁਸੀਂ ਤਾਂ ਆਹ ਹੋ ਗਏ, ਟੀਮ ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਸਾਡੇ ਤਾਂ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ, 47 ਵੇਲੇ। ਕੌਣ ਮਰਿਆ ਜੀ? ਸਾਡੇ ਨਾਨੇ ਨਾਨੀਆਂ, ਸਾਡੇ ਭੂਆ ਫੁੱਫੜ, ਮਰਨ ਨੂੰ ਅਸੀਂ ਰੱਖੇ ਆ।
ਇਹਨਾਂ ਦਾ ਕੋਈ ਮਰਿਆ? ਇਹ ਕਦੇ ਗਏ ਉੱਥੇ? ਹਾਂ, ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਜੀ। ਆਪਰੇਸ਼ਨ ਸਿੰਦੂਰ, ਔਰ ਸਿੰਦੂਰ ਵੀ ਵੰਡਣ ਲੱਗ ਗਏ ਸੀ। ਇਹ ਤਾਂ ਰੌਲਾ ਪੈ ਗਿਆ, ਨਹੀਂ ਤਾਂ ਆ ਜਾਂਦੇ ਘਰ ਘਰ, ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ। ਉਹ ਜਿਹਦੇ ਲਾਉਣਾ ਤੂੰ ਉਹਦੇ ਲਾ ਲਾ ਬਾਬਾ, ਤੂੰ ਸਾਡੇ ਵਾਲੀਆਂ ਨੂੰ ਕਿਉਂ ਪੈ ਨਿਕਲਿਆ? ਸਹੀ ਹੈ ਨਾ? ਜੇ ਸਹੀ ਹੈ ਤਾੜੀ ਮਾਰ ਦਿਓ, ਨਹੀਂ ਤਾਂ ਨਾ ਮਾਰ। ਹੱਦ ਹੈ, ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ। ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਵਰਤਦਾ ਨਹੀਂ। ਕਿਤੇ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਵਾਹ ਪੈ ਗਿਆ ਯਾਰ, ਐਂ ਕੱਟਣੀ ਪੈਣੀ ਆ, ਹੁਣ ਆਪਾਂ ਕੀ ਕਰੀਏ? ਬਦਲੂਗਾ ਦੇਸ਼, ਬਦਲੂਗਾ। ਹੱਦ ਹੈ, ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ। ਜਿਹਦੇ ਨਾਲ ਨਾਤਾ ਹੈ ਉਹਦੇ ਨਾਲ। ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ, ਕਹਿੰਦੇ ਅਸੀਂ ਆਪ ਕਮਲਾ ਚੁਣ ਬੈਠੇ। ਮੈਂ ਕਿਹਾ ਅਮਰੀਕਾ ਵਾਲੇ ਦੇ ਮੇਰੇ ਦੋਸਤ ਨੇ ਬਹੁਤ ਸਾਰੇ, ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ, ਬਸ। ਉਹ ਕੁਝ ਵੀ ਕਹਿੰਦਾ, ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ, ਉਹ ਦੁਪਹਿਰੇ ਕੁਝ ਹੋਰ ਗੱਲ ਕਹਿੰਦਾ, ਆਥਣੇ ਕੁਝ ਹੋਰ ਕਹਿੰਦਾ, ਮੈਂ ਫਲਾਣੇ ਨੂੰ ਗ੍ਰਿਫਤਾਰ ਕਰ ਲੂੰ, ਫਲਾਣੇ ਮੈਂ ਕੱਢ ਦੂੰ, ਫਲਾਣੇ ਨੂੰ ਮੈਂ ਛੱਡ ਦੂੰ, ਫਲਾਣੇ ਨੂੰ ਮੈਂ ਵੜ ਦੂੰ। ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ। ਪਤਾ ਨਹੀਂ ਤਾਂ ਉਹਨੇ ਇਹ ਤੋਂ ਸਿੱਖਿਆ, ਪਤਾ ਨਹੀਂ ਇਹਨੇ ਉਹਨੂੰ ਸਿਖਾਇਆ, ਇਹ ਤੇ ਜਾਂਚ ਜਾਰੀ ਹੈ। ਪਰ ਇੰਨਾ ਕੁ ਹੈ, ਦੁਨੀਆ ਉਹਨਾਂ ਨੇ ਸੂਲੀ ਤੇ ਟੰਗੀ ਪਈ ਹੈ ਜੀ। ਯਾਰ ਸਾਨੂੰ ਜਿਉਂ ਲੈਣ ਦਿਓ ਯਾਰ। ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ। ਨਾ ਜਿਉਂਦੇ ਆ ਨਾ ਜਿਉਣ ਦਿੰਦੇ ਆ, ਨਵੇਂ ਪੰਗੇ ਪਾਉਂਦੇ ਆ ਬਸ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵਿਦੇਸ਼ਾਂ 'ਚ ਮਿਲਣ ਵਾਲਾ ਸਨਮਾਨ ਹਰ ਭਾਰਤੀ ਲਈ ਗਰਵ ਦਾ ਵਿਸ਼ੇ ਹੈ। ਜਦੋਂ ਭਾਰਤ ਦੀ ਚਮਕ ਤੇ ਦਮਕ ਪੂਰੀ ਦੁਨੀਆ ਵਿੱਚ ਗੂੰਜਦੀ ਹੈ, ਤਾਂ ਉਹ ਪਲ ਸਾਰੇ ਦੇਸ਼ ਦੀ ਇੱਜ਼ਤ, ਮਾਨ ਤੇ ਸ਼ਾਨ ਦਾ ਪ੍ਰਤੀਕ ਹੁੰਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਬੇਹੁਦਾ, ਘਟੀਆ, ਬੇਹੱਦ ਸ਼ਰਮਨਾਕ, ਕੁੰਠਾ ਨਾਲ ਭਰਿਆ ਹੋਇਆ ਬਿਆਨ ਦਿੱਤਾ, ਉਹ ਹਰ ਭਾਰਤੀ ਦਾ ਅਪਮਾਨ ਕਰਨ ਵਾਲਾ ਬਿਆਨ ਹੈ। ਦੁੱਖ ਦੀ ਗੱਲ ਹੈ ਕਿ ਸੰਵਿਧਾਨਿਕ ਅਹੁਦੇ ਤੇ ਬੈਠੇ ਹੋਏ ਮੁੱਖ ਮੰਤਰੀ ਅਸੱਭਿਅ ਭਾਸ਼ਾ ਦਾ ਪ੍ਰਯੋਗ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਮਾਨ ਵੱਲੋਂ ਇਸ ਤਰ੍ਹਾਂ ਦੀ ਹੋਚੀ ਟਿੱਪਣੀ ਸਿਰਫ ਪ੍ਰਧਾਨ ਮੰਤਰੀ ਨਹੀਂ, ਸਗੋਂ ਪੂਰੇ ਦੇਸ਼ ਦਾ ਅਪਮਾਨ ਹੈ। ਮੁੱਖ ਮੰਤਰੀ ਮਾਨ ਸਾਹਿਬ, ਤੁਹਾਡਾ ਇਹ ਸਾਰਾ ਗਿਆਨ ਉਦੋਂ ਕਿੱਥੇ ਚਲਾ ਜਾਂਦਾ ਜਦੋਂ ਤੁਸੀਂ ਆਪਣੇ ਤੁਹਾਡੇ ਆਕਾ, ਤੁਹਾਡੇ ਮਾਲਕ ਕੇਜਰੀਵਾਲ ਸਾਹਿਬ ਭਾਰਤ ਦੇ ਵੀਰ ਫੌਜੀਆਂ ਦੇ ਸ਼ੌਰਯ ਦੇ ਉੱਤੇ ਕੁਐਸਚਨ ਚੁੱਕਦੇ ਨੇ, ਸਰਜੀਕਲ ਸਟ੍ਰਾਈਕਾਂ 'ਚ ਗੋਲੀਆਂ ਦਾ ਹਿਸਾਬ ਮੰਗਦੇ ਨੇ, ਉਦੋਂ ਇਹ ਤੁਹਾਡਾ ਗਿਆਨ ਕਿੱਥੇ ਚਲਿਆ ਜਾਂਦਾ ਜਦੋਂ ਤੁਹਾਡੀ ਆਮ ਆਦਮੀ ਪਾਰਟੀ ਭਾਰਤ ਤੇਰੇ ਟੁਕੜੇ ਹੋਣ ਇਨਸ਼ਾਅੱਲਾ ਇਨਸ਼ਾ ਕਹਿਣ ਵਾਲੇ ਕਨ੍ਹਈਆ ਕੁਮਾਰ ਸੇ ਵੋਟ ਮੰਗਦੀ ਹੈ, ਸਮਝੌਤਾ ਕਰਦੀ ਹੈ, 1984 ਦੇ ਸਿੱਖ ਕਤਲੋਗਾਰਤ ਕਰਨ ਵਾਲੀ ਕਾਂਗਰਸ ਨਾਲ ਸਮਝੌਤਾ ਕਰਦੀ ਹੈ। ਭਗਵੰਤ ਮਾਨ ਸਾਹਿਬ ਦਾ ਬਿਆਨ ਬਹੁਤ ਘਟੀਆ, ਉਹਨਾਂ ਨੂੰ ਪੂਰੇ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਦੀ ਇਹ ਗੁਸਤਾਖੀ ਮਾਫੀ ਪੂਰਨ ਨਹੀਂ ਹੈ। ਉਹਨਾਂ ਨੂੰ ਆਪਣੇ ਮੁੱਖ ਮੰਤਰੀ ਦੇ ਅਸਤੀਫੇ ਤੋਂ ਅਸਤੀਫਾ ਦੇਣਾ ਚਾਹੀਦਾ, ਆਪਣੇ ਮੁੱਖ ਮੰਤਰੀ ਦੇ ਪਦ ਤੋਂ, ਔਰ ਪੂਰੇ ਦੇਸ਼ ਕੋਲੋਂ, 140 ਕਰੋੜ ਜਨਤਾ ਕੋਲੋਂ ਮਾਫੀ ਮੰਗਣੀ ਚਾਹੀਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵਿਦੇਸ਼ਾਂ 'ਚ ਮਿਲਣ ਵਾਲਾ ਸਨਮਾਨ ਹਰ ਭਾਰਤੀ ਲਈ ਗਰਵ ਦਾ ਵਿਸ਼ੇ ਹੈ। ਜਦੋਂ ਭਾਰਤ ਦੀ ਚਮਕ ਤੇ ਦਮਕ ਪੂਰੀ ਦੁਨੀਆ ਵਿੱਚ ਗੂੰਜਦੀ ਹੈ, ਤਾਂ ਉਹ ਪਲ ਸਾਰੇ ਦੇਸ਼ ਦੀ ਇੱਜ਼ਤ, ਮਾਨ ਤੇ ਸ਼ਾਨ ਦਾ ਪ੍ਰਤੀਕ ਹੁੰਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਬੇਹੁਦਾ, ਘਟੀਆ, ਬੇਹੱਦ ਸ਼ਰਮਨਾਕ, ਕੁੰਠਾ ਨਾਲ ਭਰਿਆ ਹੋਇਆ ਬਿਆਨ ਦਿੱਤਾ, ਉਹ ਹਰ ਭਾਰਤੀ ਦਾ ਅਪਮਾਨ ਕਰਨ ਵਾਲਾ ਬਿਆਨ ਹੈ। ਦੁੱਖ ਦੀ ਗੱਲ ਹੈ ਕਿ ਸੰਵਿਧਾਨਿਕ ਅਹੁਦੇ ਤੇ ਬੈਠੇ ਹੋਏ ਮੁੱਖ ਮੰਤਰੀ ਅਸੱਭਿਅ ਭਾਸ਼ਾ ਦਾ ਪ੍ਰਯੋਗ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਮਾਨ ਵੱਲੋਂ ਇਸ ਤਰ੍ਹਾਂ ਦੀ ਹੋਚੀ ਟਿੱਪਣੀ ਸਿਰਫ ਪ੍ਰਧਾਨ ਮੰਤਰੀ ਨਹੀਂ, ਸਗੋਂ ਪੂਰੇ ਦੇਸ਼ ਦਾ ਅਪਮਾਨ ਹੈ। ਮੁੱਖ ਮੰਤਰੀ ਮਾਨ ਸਾਹਿਬ, ਤੁਹਾਡਾ ਇਹ ਸਾਰਾ ਗਿਆਨ ਉਦੋਂ ਕਿੱਥੇ ਚਲਾ ਜਾਂਦਾ ਜਦੋਂ ਤੁਸੀਂ ਆਪਣੇ ਤੁਹਾਡੇ ਆਕਾ, ਤੁਹਾਡੇ ਮਾਲਕ ਕੇਜਰੀਵਾਲ ਸਾਹਿਬ ਭਾਰਤ ਦੇ ਵੀਰ ਫੌਜੀਆਂ ਦੇ ਸ਼ੌਰਯ ਦੇ ਉੱਤੇ ਕੁਐਸਚਨ ਚੁੱਕਦੇ ਨੇ, ਸਰਜੀਕਲ ਸਟ੍ਰਾਈਕਾਂ 'ਚ ਗੋਲੀਆਂ ਦਾ ਹਿਸਾਬ ਮੰਗਦੇ ਨੇ, ਉਦੋਂ ਇਹ ਤੁਹਾਡਾ ਗਿਆਨ ਕਿੱਥੇ ਚਲਿਆ ਜਾਂਦਾ ਜਦੋਂ ਤੁਹਾਡੀ ਆਮ ਆਦਮੀ ਪਾਰਟੀ ਭਾਰਤ ਤੇਰੇ ਟੁਕੜੇ ਹੋਣ ਇਨਸ਼ਾਅੱਲਾ ਇਨਸ਼ਾ ਕਹਿਣ ਵਾਲੇ ਕਨ੍ਹਈਆ ਕੁਮਾਰ ਸੇ ਵੋਟ ਮੰਗਦੀ ਹੈ, ਸਮਝੌਤਾ ਕਰਦੀ ਹੈ, 1984 ਦੇ ਸਿੱਖ ਕਤਲੋਗਾਰਤ ਕਰਨ ਵਾਲੀ ਕਾਂਗਰਸ ਨਾਲ ਸਮਝੌਤਾ ਕਰਦੀ ਹੈ। ਭਗਵੰਤ ਮਾਨ ਸਾਹਿਬ ਦਾ ਬਿਆਨ ਬਹੁਤ ਘਟੀਆ, ਉਹਨਾਂ ਨੂੰ ਪੂਰੇ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਦੀ